ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਸਭ ਜਣ ਰਲ ਕੇ ਪ੍ਰਭੂ ਜੀ ਦੀ ਹਜ਼ੂਰੀ 'ਚ ਰਾਤ ਦੀ ਗੂੜ੍ਹੀ ਮਿੱਠੀ ਨੀਂਦ ਦੇ ਲਈ ਔਰ ਆਪਣੇ ਘਰ ਪਰਿਵਾਰਾਂ ਦੀ ਸੁੱਖ ਸ਼ਾਂਤੀ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਮੇਰੇ ਜ਼ਿੰਦਾ ਜਲਾਲੀ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਨੂੰ ਸਵੇਰ ਤੋਂ ਲੈ ਕੇ ਹੁਣ ਤੱਕ ਸੰਭਾਲ ਕੇ ਰੱਖਿਆ, ਜਿਉਂਦਿਆਂ ਦੀ ਧਰਤੀ ਤੇ ਜਿਉਂਦੇ ਰੱਖਿਆ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਪਰਮੇਸ਼ਵਰ ਜੀ, ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਤੁਹਾਡੇ ਸਵਰਗੀ ਦੂਤਾਂ ਨੇ ਪਰਮੇਸ਼ਵਰ ਜੀ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਔਰ ਸਾਡੇ ਅੱਗੇ ਅੱਗੇ ਸਾਡੇ ਸਾਰਿਆਂ ਰਾਹਾਂ ਨੂੰ ਸਾਫ਼ ਕੀਤਾ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਇਸ ਦਇਆ ਦੇ ਲਈ, ਇਸ ਰਹਿਮ ਦੇ ਲਈ। ਮੇਰੇ ਖੁਦਾਵੰਦ ਜੀ, ਤੁਸੀਂ ਸਾਡੇ ਘਰਾਂ ਪਰਿਵਾਰਾਂ ਨੂੰ ਪਰਮੇਸ਼ਵਰ ਜੀ ਆਪਣੀ ਦਇਆ ਹੇਠ ਢੱਕ ਕੇ ਰੱਖਿਆ। ਖੁਦਾ, ਤੁਸੀਂ ਸਾਡੇ ਘਰ ਦੇ ਇੱਕ ਇੱਕ ਮੈਂਬਰ ਨੂੰ ਪਰਮੇਸ਼ਵਰ ਜੀ ਆਪਣੇ ਪਾਕ ਜਲਾਲੀ ਜ਼ੋਰਾਵਰ ਲਹੂ ਦੇ ਵਿੱਚ ਕਵਰ ਕਰਕੇ ਰੱਖਿਆ। ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਸੱਚਮੁੱਚ ਪਰਮੇਸ਼ਵਰ ਜੀ, ਤੁਸੀਂ ਸਾਨੂੰ ਤੰਦਰੁਸਤੀ ਵਾਲਾ ਜੀਵਨ ਦਿੱਤਾ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਸਾਨੂੰ ਅੱਜ ਦਾ ਖੂਬਸੂਰਤ ਸਮਾਂ ਬਖਸ਼ਿਆ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਦਿਨ ਭਰ ਵਿੱਚ ਪਰਮੇਸ਼ਵਰ ਜੀ ਤੁਸੀਂ ਸਾਨੂੰ ਆਪਣੇ ਸਵਰਗੀ ਮੰਨੇ ਦੇ ਨਾਲ ਰਜਾਇਆ। ਪਰਮੇਸ਼ਵਰ ਜੀ, ਤੁਸੀਂ ਸਾਨੂੰ ਆਪਣੇ ਵਚਨ ਰੂਪੀ ਰੋਟੀ ਖਵਾਈ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਖੁਦਾਵੰਦ ਜੀ। ਮੇਰੇ ਮਹਾਨ ਪਰਮੇਸ਼ਵਰ ਜੀ, ਦਿਨ ਭਰ ਵਿੱਚ ਤੁਸੀਂ ਸਾਨੂੰ ਅੱਛੇ ਭੋਜਨਾਂ ਦੇ ਨਾਲ ਰਜਾਇਆ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਖੁਦਾ, ਇਸ ਦਇਆ ਦੇ ਲਈ, ਇਸ ਰਹਿਮ ਦੇ ਲਈ, ਇਸ ਕਿਰਪਾ ਦੇ ਲਈ। ਮੇਰੇ ਖੁਦਾਵੰਦ ਜੀ, ਸੱਚਮੁੱਚ ਪਰਮੇਸ਼ਵਰ ਜੀ ਤੁਸੀਂ ਸਾਨੂੰ ਪਤਵੰਤਾਂ ਵਿੱਚੋਂ ਪ੍ਰਭੂ ਜੀ ਤੁਸੀਂ ਸਾਨੂੰ ਪਤਵੰਤਾ ਦੇ ਵਿੱਚ ਬਿਠਾਇਆ। ਖੁਦਾ, ਤੁਸੀਂ ਸਾਨੂੰ ਖਾਕ ਵਿੱਚੋਂ ਚੱਕਿਆ ਔਰ ਆਪਣੇ ਹਿਰਦੇ ਦੇ ਨਾਲ ਲਾਇਆ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਸਾਨੂੰ ਕਦੇ ਵੀ ਖੁਦਾਵੰਦ ਜੀ ਲੱਜ਼ਿਆਵਾਨ ਨਹੀਂ ਹੋਣ ਦਿੱਤਾ, ਸ਼ਰਮਿੰਦਾ ਨਹੀਂ ਹੋਣ ਦਿੱਤਾ। ਖੁਦਾਵੰਦ ਜੀ, ਤੁਸੀਂ ਸਾਡੀ ਜ਼ਿੰਦਗੀ ਦੇ ਵਿੱਚੋਂ ਸਾਰੀਆਂ ਸ਼ਰਮਿੰਦਗੀਆਂ ਨੂੰ, ਮਾਂਦਗੀਆਂ ਨੂੰ ਪ੍ਰਭੂ ਜੀ, ਸਾਰੀਆਂ ਨਾਮੋਸ਼ੀਆਂ ਨੂੰ ਪਰਮੇਸ਼ਵਰ ਜੀ ਤੁਸੀਂ ਸਾਡੀ ਜ਼ਿੰਦਗੀ ਦੇ ਵਿੱਚੋਂ ਕੱਢ ਦਿੱਤਾ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ। ਮੇਰੇ ਖੁਦਾ, ਤੁਸੀਂ ਸਾਡੇ ਵੈਰੀਆਂ ਦੇ ਸਾਹਮਣੇ ਸਾਡੀ ਮੇਜ਼ ਨੂੰ ਵਿਛਾਇਆ ਔਰ ਸੱਚਮੁੱਚ ਪਰਮੇਸ਼ਵਰ ਜੀ ਤੁਸੀਂ ਸਾਡਾ ਸਿਰ ਉਹਨਾਂ ਦੇ ਅੱਗੇ ਉੱਚਾ ਚੱਕਿਆ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਪਰਮੇਸ਼ਵਰ ਜੀ ਅੱਜ ਰਾਤ ਦੀ ਖੂਬਸੂਰਤ ਹਜ਼ੂਰੀ ਦੇ ਲਈ। ਮੇਰੇ ਮਹਾਨ ਖੁਦਾਵੰਦ ਜੀ, ਜੋ ਤੁਸੀਂ ਸਾਨੂੰ ਅੱਜ ਰਾਤ ਦੀ ਖੂਬਸੂਰਤ ਹਜ਼ੂਰੀ ਦਾ ਸਮਾਂ ਦਿੱਤਾ ਪਰਮੇਸ਼ਵਰ ਜੀ, ਤੁਸੀਂ ਸਾਨੂੰ ਪਸ਼ਚਾਤਾਪ ਦਾ, ਮਾਫੀ ਦਾ ਇੱਕ ਹੋਰ ਮੌਕਾ ਦਿੱਤਾ ਪਰਮੇਸ਼ਵਰ ਜੀ। ਔਰ ਪ੍ਰਭੂ ਜੀ ਤੁਸੀਂ ਮੌਕਾ ਦਿੱਤਾ ਖੁਦਾ ਕਿ ਅਸੀਂ ਰਲ ਕੇ ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰ ਸਕੀਏ। ਪਰਮੇਸ਼ਵਰ ਜੀ, ਇਸ ਖੂਬਸੂਰਤ ਰਾਤ ਦੀ ਹਜ਼ੂਰੀ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਪਸ਼ਚਾਤਾਪ ਦਾ ਮੌਕਾ ਦੇਣ ਦੇ ਲਈ ਪਰਮੇਸ਼ਵਰ ਜੀ, ਮਾਫੀ ਮੰਗਣ ਦੇ ਲਈ ਮੇਰੇ ਖੁਦਾਵੰਦ ਜੀ, ਪ੍ਰਭੂ ਜੀ ਤੁਹਾਡਾ ਧੰਨਵਾਦ ਕਰਦੇ ਖੁਦਾ। ਮੇਰੇ ਮਹਾਨ ਪਰਮੇਸ਼ਵਰ ਜੀ, ਅਸੀਂ ਮਾਫੀ ਮੰਗਦੇ ਪ੍ਰਭੂ ਜੀ, ਸਭ ਭੈਣ ਭਰਾ ਰਲ ਕੇ ਖੁਦਾ ਤੁਹਾਡੀ ਹਜ਼ੂਰੀ ਅੱਗੇ ਆਪਣੇ ਸਿਰਾਂ ਨੂੰ ਝੁਕਾਉਂਦੇ ਹੋਏ ਮੇਰੇ ਮਹਾਨ ਪਰਮੇਸ਼ਵਰ ਜੀ, ਪ੍ਰਭੂ ਜੀ ਅਸੀਂ ਆਪਣੇ ਦਿਲਾਂ ਨੂੰ ਝੁਕਾਉਂਦੇ ਹੋਏ ਮੇਰੇ ਖੁਦਾਵੰਦ ਜੀ ਅਸੀਂ ਮਾਫੀ ਮੰਗਦੇ ਦਿਨ ਭਰ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ ਸਾਨੂੰ ਮਾਫ ਕਰੋ, ਆਜ਼ਾਦ ਕਰੋ ਪਰਮੇਸ਼ਵਰ ਜੀ। ਆਪਣੇ ਪਾਕ ਪਵਿੱਤਰ ਲਹੂ ਦੇ ਨਾਲ ਧੋ ਕੇ ਸਾਨੂੰ ਸ਼ੁੱਧ ਤੇ ਸਾਫ਼ ਕਰੋ ਪ੍ਰਭੂ ਜੀ। ਸਾਡੇ ਦਿਲ ਦੇ ਅੰਦਰੋਂ ਖੁਦਾ ਹਰ ਤਰ੍ਹਾਂ ਦੀ ਬੁਰਾਈ, ਨਫ਼ਰਤ, ਈਰਖਾ, ਵੈਰ ਵਿਰੋਧ ਨੂੰ ਕੱਢ ਦਿਓ ਮੇਰੇ ਮਹਾਨ ਖੁਦਾਵੰਦ ਜੀ। ਔਰ ਸੱਚਮੁੱਚ ਪਰਮੇਸ਼ਵਰ ਜੀ, ਤੁਹਾਡੇ ਵਾਂਗੂ ਪਵਿੱਤਰ ਦਿਲ ਦਿਓ ਮੇਰੇ ਪਰਮੇਸ਼ਵਰ ਜੀ। ਸਾਡੇ ਅੰਦਰੋਂ ਹਰ ਤਰ੍ਹਾਂ ਦੀ ਬੁਰਾਈ, ਮਾਂਦਗੀ ਨੂੰ ਕੱਢ ਕੇ ਪਰਮੇਸ਼ਵਰ ਜੀ, ਸਾਨੂੰ ਧੋ ਕੇ ਸ਼ੁੱਧ ਤੇ ਸਾਫ਼ ਕਰੋ, ਤਾਂ ਕਿ ਪ੍ਰਭੂ ਜੀ ਅਸੀਂ ਤੁਹਾਨੂੰ ਪਸੰਦ ਆਉਣ ਵਾਲੇ ਹੋ ਜਾਈਏ। ਪ੍ਰਭੂ ਜੀ, ਤੁਹਾਡਾ ਵਚਨ ਸਾਡੇ ਦਿਲਾਂ ਦੇ ਅੰਦਰ ਵਸ ਜਾਵੇ ਪਰਮੇਸ਼ਵਰ ਜੀ, ਅਸੀਂ ਤੁਹਾਡੇ ਵਚਨ ਤੋਂ, ਤੁਹਾਡੇ ਨਾਮ ਤੋਂ ਪ੍ਰਭੂ ਜੀ ਡਰ ਭੈ ਰੱਖਣ ਵਾਲੇ ਹੋ ਜਾਈਏ ਪਰਮੇਸ਼ਵਰ ਜੀ, ਤੁਹਾਡੇ ਵਚਨਾਂ ਤੇ ਖਰੇ ਉਤਰਨ ਵਾਲੇ ਹੋ ਜਾਈਏ ਮੇਰੇ ਮਹਾਨ ਪਰਮੇਸ਼ਵਰ ਜੀ। ਔਰ ਸੱਚਮੁੱਚ ਪਰਮੇਸ਼ਵਰ ਜੀ, ਸਾਡਾ ਉੱਠਣਾ, ਬੈਠਣਾ, ਚੱਲਣਾ, ਫਿਰਨਾ, ਪ੍ਰਭੂ ਜੀ ਬੋਲਣਾ, ਸੋਚਣਾ, ਵਿਚਾਰਨਾ ਪ੍ਰਭੂ ਜੀ ਤੁਸੀਂ ਪਵਿੱਤਰ ਕਰੋ, ਜਿੱਦਾਂ ਤੁਸੀਂ ਪਵਿੱਤਰ ਹੋ ਮੇਰੇ ਮਹਾਨ ਪਰਮੇਸ਼ਵਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾ, ਤੁਸੀਂ ਹਰ ਵਾਰ ਸਾਡੇ ਗੁਨਾਹਾਂ ਨੂੰ ਮਾਫ ਕਰ ਦਿੰਦੇ ਆ ਖੁਦਾਵੰਦ ਜੀ। ਹਰ ਵਾਰ ਤੁਸੀਂ ਸਾਡੀਆਂ ਗਲਤੀਆਂ ਨੂੰ ਮਾਫ ਕਰਦੇ ਮੇਰੇ ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਜਿੱਦਾਂ ਤੁਸੀਂ ਸਾਡੇ ਨਾਲ ਵਫਾਦਾਰੀ ਕਰਦੇ ਪਰਮੇਸ਼ਵਰ ਜੀ, ਸਾਨੂੰ ਵੀ ਵਫਾਦਾਰੀ ਵਾਲਾ ਮਨ ਦਿਓ ਪਰਮੇਸ਼ਵਰ ਜੀ, ਅਸੀਂ ਤੁਹਾਡੇ ਨਾਲ ਵਫਾਦਾਰ ਰਹਿ ਸਕੀਏ ਮੇਰੇ ਮਹਾਨ ਖੁਦਾਵੰਦ ਜੀ, ਔਰ ਤੁਹਾਡੇ ਨਾਲ ਪ੍ਰਭੂ ਜੀ ਅਨੰਤ ਕਾਲ ਦਾ ਜੀਵਨ ਜਿਉ ਸਕੀਏ ਮੇਰੇ ਮਹਾਨ ਪਰਮੇਸ਼ਵਰ ਜੀ। ਤੁਹਾਡਾ ਧੰਨਵਾਦ ਕਰਦੇ ਹਾਂ। ਜਿੰਨੇ ਵੀ ਭੈਣ ਭਰਾ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਆ ਪ੍ਰਭੂ ਜੀ, ਅੱਜ ਰਾਤ ਦੇ ਸਮੇਂ ਦੇ ਵਿੱਚ ਪ੍ਰਭੂ ਜੀ ਤੁਹਾਡੀ ਮਹਿਮਾ ਵਡਿਆਈ ਦੇ ਲਈ ਬੈਠੇ ਹੋਏ ਨੇ ਮੇਰੇ ਮਹਾਨ ਖੁਦਾ, ਆਪਣੇ ਸਿਰਾਂ ਨੂੰ ਸਵਰਗ ਦੇ ਸਿੰਘਾਸਨ ਦੇ ਅੱਗੇ ਝੁਕਾ ਕੇ ਮੇਰੇ ਮਹਾਨ ਪਰਮੇਸ਼ਵਰ ਜੀ, ਇਹਨਾਂ ਸਾਰੇ ਘਰਾਂ ਪਰਿਵਾਰਾਂ ਨੂੰ, ਭੈਣਾਂ ਭਾਈਆਂ ਨੂੰ ਪਰਮੇਸ਼ਵਰ ਜੀ ਤੁਹਾਡੀ ਦਇਆ ਦੇ ਹੱਥਾਂ ਵਿੱਚ ਸੌਂਪਦੇ ਆ ਮੇਰੇ ਮਹਾਨ ਪਰਮੇਸ਼ਵਰ ਜੀ। ਤੁਹਾਡੇ ਪਾਕ ਜਲਾਲੀ ਜ਼ੋਰਾਵਰ ਲਹੂ ਦੇ ਵਿੱਚ ਕਵਰ ਕਰਦੇ ਮੇਰੇ ਮਹਾਨ ਪਰਮੇਸ਼ਵਰ ਜੀ। ਜਿੱਦਾਂ ਤੁਸੀਂ ਦਿਨ ਭਰ ਇਹ ਘਰਾਂ ਪਰਿਵਾਰਾਂ ਨੂੰ ਸੰਭਾਲ ਕੇ ਰੱਖਿਆ ਪਰਮੇਸ਼ਵਰ ਜੀ, ਰਾਤ ਦੇ ਇੱਕ ਇੱਕ ਪਲ ਦੇ ਵਿੱਚ ਪਰਮੇਸ਼ਵਰ ਜੀ ਇਹਨਾਂ ਘਰਾਂ ਪਰਿਵਾਰਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਭੈਣਾਂ ਭਾਈਆਂ ਨੂੰ ਪਰਮੇਸ਼ਵਰ ਜੀ ਤੁਸੀਂ ਆਪਣੀ ਦਇਆ ਹੇਠ ਢੱਕ ਕੇ ਰੱਖਣਾ ਖੁਦਾਵੰਦ ਜੀ। ਪ੍ਰਭੂ ਜੀ, ਰਾਤ ਦੇ ਸਮੇਂ ਦੇ ਲਈ ਖਾਸ ਤੌਰ ਤੇ ਪ੍ਰਾਰਥਨਾ ਕਰਦੇ ਹਾਂ ਮੇਰੇ ਮਹਾਨ ਖੁਦਾਵੰਦ ਜੀ। ਰਾਤ ਦੇ ਸਮੇਂ ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਮੇਰੇ ਮਹਾਨ ਪਰਮੇਸ਼ਵਰ ਜੀ, ਤੁਹਾਡੇ ਸਵਰਗੀ ਦੂਤ ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਪਰਮੇਸ਼ਵਰ ਜੀ, ਪ੍ਰਭੂ ਜੀ ਇਹਨਾਂ ਦੇ ਘਰਾਂ ਦੇ ਇਰਦ ਗਿਰਦ ਖੁਦਾਵੰਦ ਜੀ ਆਪਣੇ ਸਵਰਗੀ ਦੂਤਾਂ ਦੀ ਵਾੜ ਨੂੰ ਲਗਾਉਣਾ ਮੇਰੇ ਮਹਾਨ ਪਰਮੇਸ਼ਵਰ, ਇਹਨਾਂ ਦੀ ਰਾਖੀ ਕਰਨ ਖੁਦਾਵੰਦ ਜੀ। ਔਰ ਸੱਚਮੁੱਚ ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਨੂੰ ਛੋਹਣੇ ਨਾ ਪਾਏ ਪਰਮੇਸ਼ਵਰ ਜੀ। ਰਾਤ ਦੇ ਸਮੇਂ ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਦੀ ਨੀਂਦ ਨੂੰ ਡਿਸਟਰਬ ਨਾ ਕਰਨੇ ਪਾਏ ਪਰਮੇਸ਼ਵਰ ਜੀ। ਔਰ ਸੱਚਮੁੱਚ ਪ੍ਰਭੂ ਜੀ ਤੁਸੀਂ ਇਹਨਾਂ ਨੂੰ ਸਵਰਗ ਰਾਜ ਤੋਂ ਗੂੜ੍ਹੀ ਤੇ ਮਿੱਠੀ ਨੀਂਦ ਦੇਣਾ ਪਰਮੇਸ਼ਵਰ ਜੀ, ਆਪਣੀ ਸ਼ਾਂਤੀ ਦੇਣਾ ਮੇਰੇ ਮਹਾਨ ਖੁਦਾਵੰਦ ਜੀ। ਜਿਹੜੇ ਭੈਣ ਭਰਾ ਕਿਸੇ ਚਿੰਤਾ, ਡਿਪਰੈਸ਼ਨ, ਬੋਝ ਦੇ ਵਿੱਚ ਨੇ ਮੇਰੇ ਮਹਾਨ ਖੁਦਾਵੰਦ ਜੀ, ਉਹ ਸਾਰੇ ਭੈਣ ਭਰਾਵਾਂ ਨੂੰ ਆਪਣੀ ਦਇਆ ਹੇਠ ਢੱਕ ਲੈਣਾ, ਆਪਣੀ ਸੱਚੀ ਸ਼ਾਂਤੀ ਦੇ ਨਾਲ ਭਰ ਦੇਣਾ ਮੇਰੇ ਮਹਾਨ ਪਰਮੇਸ਼ਵਰ ਜੀ। ਔਰ ਸੱਚਮੁੱਚ ਪਰਮੇਸ਼ਵਰ ਜੀ, ਇਹਨਾਂ ਦੀਆਂ ਸਾਰੀਆਂ ਚਿੰਤਾਵਾਂ, ਬੋਝ ਨੂੰ ਤੁਸੀਂ ਦੂਰ ਕਰ ਦੇਣਾ ਮੇਰੇ ਮਹਾਨ ਖੁਦਾ। ਔਰ ਸੱਚਮੁੱਚ ਪਰਮੇਸ਼ਵਰ ਜੀ, ਅੱਜ ਤੋਂ ਇਹਨਾਂ ਦੇ ਜੀਵਨ ਦੇ ਅੰਦਰ, ਇਹਨਾਂ ਦੇ ਘਰਾਂ ਦੇ ਅੰਦਰ ਪ੍ਰਭੂ ਜੀ ਤੁਹਾਡਾ ਸੱਚਾ ਆਤਮਾ ਕੰਮ ਕਰੇ ਪਰਮੇਸ਼ਵਰ, ਤੁਹਾਡਾ ਸਵਰਗੀ ਦੂਤ ਪਰਮੇਸ਼ਵਰ ਜੀ ਤੁਹਾਡਾ ਪਵਿੱਤਰ ਆਤਮਾ ਇਹਨਾਂ ਘਰਾਂ ਪਰਿਵਾਰਾਂ ਅੰਦਰ ਚੱਲਦਾ ਫਿਰਦਾ ਨਜ਼ਰ ਆਵੇ। ਵੈਰੀ ਦੀ ਹਰ ਇੱਕ ਸ਼ਕਤੀ, ਹਰ ਇੱਕ ਚਾਲ ਇਹਨਾਂ ਘਰਾਂ ਅੰਦਰੋਂ ਨਿਕਲ ਜਾਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਖੁਦਾਵੰਦ ਜੀ, ਬਿਮਾਰੀ ਦਾ ਗੰਦਾ ਆਤਮਾ ਪਰਮੇਸ਼ਰ ਜੀ ਇਹਨਾਂ ਘਰਾਂ ਪਰਿਵਾਰਾਂ ਦੇ ਅੰਦਰੋਂ ਨਿਕਲ ਜਾਵੇ, ਜੋ ਰਾਤ ਦੇ ਸਮੇਂ ਇਹਨਾਂ ਨੂੰ ਡਿਸਟਰਬ ਕਰਦਾ, ਸੌਣ ਨਹੀਂ ਦਿੰਦਾ। ਪਰਮੇਸ਼ਰ ਜੀ, ਹਰ ਤਰ੍ਹਾਂ ਦਾ ਗੰਦਾ ਆਤਮਾ ਜੋ ਰਾਤ ਦੇ ਸਮੇਂ ਪਰਮੇਸ਼ਰ ਜੀ ਇਹਨਾਂ ਨੂੰ ਤੰਗ ਪਰੇਸ਼ਾਨ ਕਰਦਾ, ਮੇਰੇ ਮਹਾਨ ਖੁਦਾ, ਉਹ ਹਰ ਇੱਕ ਗੰਦਾ ਆਤਮਾ, ਗੰਦਾ ਸਪਿਰਿਟ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਕਰ ਦਿੰਦੇ ਆ। ਔਰ ਦਇਆ ਕਰੋ ਪਰਮੇਸ਼ਰ ਜੀ, ਤੁਹਾਡਾ ਸੱਚਾ ਸਾਮਰਥੀ ਹੱਥ ਪਰਮੇਸ਼ਰ ਜੀ ਇਹਨਾਂ ਦੀ ਰਖਵਾਲੀ ਕਰੇ ਖੁਦਾਵੰਦ ਜੀ, ਇਹਨਾਂ ਨੂੰ ਛੋਵੇ ਤੇ ਸ਼ਿਫਾ ਦੇਵੇ ਖੁਦਾ। ਇਹ ਸਾਰੇ ਭੈਣਾਂ ਭਰਾਵਾਂ ਨੂੰ ਸਿਰ ਦੇ ਬਾਲਾਂ ਤੋਂ ਲੈ ਕੇ ਪੈਰਾਂ ਦੇ ਨਹੁੰਆਂ ਤੱਕ ਪਰਮੇਸ਼ਰ ਜੀ ਤੁਹਾਡੇ ਪਾਕ ਜਲਾਲੀ ਜ਼ੋਰਾਵਰ ਲਹੂ ਦੇ ਵਿੱਚ ਕਵਰ ਕਰ ਦਿੰਦੇ ਆ ਖੁਦਾ। ਵੈਰੀ ਦੀ ਕੋਈ ਵੀ ਸ਼ਕਤੀ ਪਰਮੇਸ਼ਰ ਜੀ ਇਹਨਾਂ ਦਾ ਨੁਕਸਾਨ ਨਾ ਕਰਨੇ ਪਾਏ ਮੇਰੇ ਮਹਾਨ ਪਰਮੇਸ਼ਰ ਜੀ। ਤੁਹਾਡੇ ਬੱਚੇ ਤੁਹਾਡੇ ਨਾਮ 'ਚ ਵੱਧਦੇ ਜਾਣ ਮੇਰੇ ਮਹਾਨ ਖੁਦਾਵੰਦ ਜੀ। ਕੋਈ ਵੀ ਫੇਲੀਅਰ ਦਾ ਗੰਦਾ ਆਤਮਾ ਇਹਨਾਂ ਨੂੰ ਛੋਹਣੇ ਨਾ ਪਾਏ ਮੇਰੇ ਮਹਾਨ ਖੁਦਾ। ਅੱਜ ਜਿਨ੍ਹਾਂ ਵੀ ਭੈਣਾਂ ਭਰਾਵਾਂ ਦੇ ਕੋਈ ਕੰਮ ਰੁਕੇ ਹੋਏ ਆ ਮੇਰੇ ਮਹਾਨ ਪਰਮੇਸ਼ਰ ਜੀ, ਉਹਨਾਂ ਸਾਰੇ ਕੰਮਾਂ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਰਿਲੀਜ਼ ਕਰ ਦਿੰਦੇ ਆ। ਸੱਚਮੁੱਚ ਪਰਮੇਸ਼ਰ ਜੀ, ਸਵਰਗ ਰਾਜ ਤੋਂ ਇਹਨਾਂ ਨੂੰ ਸਫਲ ਕਰੋ ਮੇਰੇ ਮਹਾਨ ਪਰਮੇਸ਼ਰ ਜੀ। ਹਰ ਇੱਕ ਬੰਧਨ ਜੋ ਇਹਨਾਂ ਦੀਆਂ ਜ਼ਿੰਦਗੀਆਂ 'ਚ ਸ਼ੈਤਾਨ ਨੇ ਲਾਇਆ, ਅੱਜ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਉਹਨੂੰ ਕੈਂਸਲ ਕਰ ਦਿੰਦੇ ਆ, ਤੋੜ ਦਿੰਦੇ ਆ। ਔਰ ਸੱਚਮੁੱਚ ਪਰਮੇਸ਼ਰ ਜੀ ਇਹਨਾਂ ਦੀ ਆਜ਼ਾਦੀ ਦੀ ਘੋਸ਼ਣਾ ਕਰਦੇ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ। ਦਇਆ ਕਰੋ ਪਰਮੇਸ਼ਰ ਜੀ, ਤੁਹਾਡੇ ਬੱਚੇ ਆਜ਼ਾਦ ਨੇ, ਬਲੈਸ ਨੇ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ, ਇਹਨਾਂ ਘਰਾਂ ਪਰਿਵਾਰਾਂ ਨੂੰ ਬੁਲੰਦੀਆਂ ਤੱਕ ਲੈ ਕੇ ਜਾਣ ਵਿੱਚ ਸਾਡੀ ਮਦਦ ਸਹਾਇਤਾ ਕਰੋ ਪਰਮੇਸ਼ਰ ਜੀ। ਔਰ ਸੱਚਮੁੱਚ ਪਰਮੇਸ਼ਰ ਜੀ, ਅਸੀਂ ਤੁਹਾਡੇ ਅੱਗੇ ਦੁਆਵਾਂ ਕਰਨ ਵਾਲੇ ਹੋਈਏ ਪਰਮੇਸ਼ਰ ਜੀ, ਤੁਹਾਨੂੰ ਪੁਕਾਰਨ ਵਾਲੇ ਹੋਈਏ ਮੇਰੇ ਮਹਾਨ ਖੁਦਾ। ਪ੍ਰਭੂ ਜੀ, ਤੁਸੀਂ ਕਿਹਾ ਜਿਹੜਾ ਮੈਨੂੰ ਪੁਕਾਰਦਾ ਮੈਂ ਉਹਨੂੰ ਉੱਤਰ ਦਿੰਦਾ ਆ ਮੇਰੇ ਮਹਾਨ ਖੁਦਾ। ਅੱਜ ਅਸੀਂ ਸਭ ਭੈਣ ਭਰਾ ਰਲ ਕੇ ਤੁਹਾਡੇ ਨਾਮ ਨੂੰ ਪੁਕਾਰਦੇ ਆ ਮੇਰੇ ਮਹਾਨ ਖੁਦਾਵੰਦ ਜੀ। ਤੁਸੀਂ ਸਾਨੂੰ ਉੱਤਰ ਦਿਓ ਪਰਮੇਸ਼ਰ ਜੀ, ਸਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਦਿਓ ਮੇਰੇ ਮਹਾਨ ਖੁਦਾ। ਅਸੀਂ ਵਚਨ ਤੋਂ ਬਾਹਰ ਜਾ ਕੇ ਕੁਛ ਨਹੀਂ ਮੰਗਦੇ ਮੇਰੇ ਮਹਾਨ ਖੁਦਾਵੰਦ ਜੀ। ਅਸੀਂ ਤੁਹਾਡੇ ਵਚਨ 'ਚ ਰਹਿ ਕੇ ਪਰਮੇਸ਼ਰ ਜੀ ਤੁਹਾਡੇ ਕੋਲੋਂ ਅਸੀਂ ਸ਼ਿਫਾ ਨੂੰ, ਛੁਟਕਾਰੇ ਨੂੰ, ਪ੍ਰਭੂ ਜੀ ਆਜ਼ਾਦੀ ਨੂੰ ਮੰਗਦੇ ਆ ਮੇਰੇ ਮਹਾਨ ਖੁਦਾਵੰਦ ਜੀ, ਤੰਦਰੁਸਤੀ ਨੂੰ ਮੰਗਦੇ ਆ ਮੇਰੇ ਮਹਾਨ ਖੁਦਾਵੰਦ ਜੀ। ਜਿਨ੍ਹਾਂ ਦੇ ਭੈਣਾਂ ਭਰਾਵਾਂ ਦੇ ਬੱਚੇ ਅਣਆਗਿਆਕਾਰੀ ਵਿੱਚ ਆ ਪਰਮੇਸ਼ਰ ਜੀ, ਅੱਜ ਉਹ ਅਣਆਗਿਆਕਾਰੀ ਦਾ ਗੰਦਾ ਆਤਮਾ ਇਹਨਾਂ ਘਰਾਂ ਅੰਦਰੋਂ ਨਿਕਲ ਜਾਵੇ ਮੇਰੇ ਮਹਾਨ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਤੁਹਾਡਾ ਪਾਕ ਰੂਹ ਪਰਮੇਸ਼ਰ ਜੀ ਇਹਨਾਂ ਘਰਾਂ ਪਰਿਵਾਰਾਂ ਅੰਦਰ ਜੁੰਬਸ਼ ਕਰੇ ਮੇਰੇ ਮਹਾਨ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ। ਕੋਈ ਵੀ ਭੈਣ ਬਿਮਾਰ ਆ ਮੇਰੇ ਮਹਾਨ ਪਰਮੇਸ਼ਰ ਜੀ, ਤੁਹਾਡਾ ਪਵਿੱਤਰ ਆਤਮਾ ਮੈਨੂੰ ਦੱਸ ਰਿਹਾ ਖੁਦਾਵੰਦ ਜੀ, ਜੋ ਬਹੁਤ ਹੀ ਬਿਮਾਰੀ ਦੀ ਹਾਲਤ ਦੇ ਵਿੱਚ ਆ ਮੇਰੇ ਮਹਾਨ ਖੁਦਾਵੰਦ ਜੀ, ਅੱਜ ਉਹ ਭੈਣ ਨੂੰ ਪ੍ਰਭੂ ਯੀਸ਼ੂ ਮਸੀਹ ਛੋਹ ਰਹੇ ਨੇ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ। ਅੱਜ ਉਹ ਭੈਣ ਆਜ਼ਾਦ ਆ, ਬਲੈਸ ਆ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ। ਹਾਲੇਲੂਇਆ, ਧੰਨਵਾਦ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਮੇਰੇ ਮਹਾਨ ਖੁਦਾ।
ਤੁਹਾਡਾ ਪਾਕ ਰੂਹ ਪਰਮੇਸ਼ਵਰ ਜੀ ਇਹਨਾਂ ਘਰਾਂ ਪਰਿਵਾਰਾਂ ਨੂੰ ਛੋਵੇ ਪ੍ਰਭੂ ਜੀ। ਬਲੈਸ ਕਰੋ, ਕਿਰਪਾ ਕਰੋ, ਦਇਆ ਕਰੋ ਮੇਰੇ ਮਹਾਨ ਖੁਦਾਵੰਦ ਜੀ। ਤੁਹਾਡੇ ਬੱਚੇ ਜਦ ਵੀ ਸੌਣ ਦੇ ਲਈ ਜਾਣ ਪ੍ਰਭੂ ਜੀ, ਸੁਪਨਿਆਂ ਰਾਹੀਂ ਇਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਮੇਰੇ ਮਹਾਨ ਖੁਦਾ। ਤੁਹਾਡੇ ਸਵਰਗੀ ਦੂਤ ਇਹਨਾਂ ਦੀ ਰਾਖੀ ਟਹਿਲ ਕਰਨ ਮੇਰੇ ਖੁਦਾਵੰਦ ਜੀ, ਔਰ ਵੈਰੀ ਦੀ ਕੋਈ ਵੀ ਸ਼ਕਤੀ ਰਾਤ ਦੇ ਸਮੇਂ ਇਹਨਾਂ ਨੂੰ ਛੋਹਣੇ ਨਾ ਪਾਏ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਵਰ ਜੀ। ਜਿੱਦਾਂ ਤੁਸੀਂ ਦਿਨ ਭਰ ਸਭ ਨੂੰ ਸੰਭਾਲ ਕੇ ਰੱਖਿਆ, ਰਾਤ ਦੇ ਸਮੇਂ 'ਚ ਪਰਮੇਸ਼ਵਰ ਜੀ ਸਾਰੇ ਭੈਣ ਭਰਾਵਾਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ, ਰਾਤ ਦੇ ਸਾਰੇ ਸਮੇਂ ਨੂੰ ਤੁਹਾਡੇ ਪਾਕ ਜਲਾਲੀ ਜ਼ੋਰਾਵਰ ਹੱਥਾਂ 'ਚ ਸੌਂਪਦੇ ਹਾਂ ਔਰ ਇਹ ਸਾਰੀ ਪ੍ਰਾਰਥਨਾ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।